ਜੀ, ਕਿੰਨੀ ਦੇਰ ਤੋਂ ਰਹਿ ਰਹੇ ਤੁਸੀਂ ਇੱਥੇ?
ਅਸੀਂ ਇੱਥੇ 60 ਸਾਲਾਂ ਤੋਂ ਰਹਿ ਰਹੇ ਹਾਂ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰੰਜਨ ਰਾਮ ਹੈ ਜੀ।
ਕੀ ਮਸਲਾ ਹੋਇਆ, ਕੀ ਗੱਲਬਾਤ ਤੁਹਾਡੀ?
ਵੀ ਮਸਲਾ ਇਹ ਹੋਇਆ ਵੀ ਸਾਡਾ ਫੈਸਲਾ ਜੋ ਐਮਐਲਏ, ਪਿੰਡ ਦੇ ਜਿੰਨੇ ਵੀ, ਸ਼ਹਿਰ ਦੇ ਜਿੰਨੇ ਵੀ ਪ੍ਰਸ਼ਾਸਨ ਹੈ, ਜੋ ਬੜੇ ਬੜੇ ਲਾਲੇ ਆੜ੍ਹਤੀਏ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਯੋਗਦਾਨ ਪਾ ਕੇ ਜਿਵੇਂ ਵੀ ਆ ਸਾਡਾ ਫੈਸਲਾ, ਮਸਲਾ ਸਾਡਾ ਹੱਲ ਕਰਿਆ, ਵੀ ਉਹਨਾਂ ਦਾ ਅਸੀਂ ਬਹੁਤ ਧੰਨਵਾਦ।
ਕੀ ਹੱਲ ਹੋਇਆ ਜੀ ਕੱਲ੍ਹ, ਹੱਲ ਕੀ ਹੋਇਆ?
ਇਹ ਹੱਲ ਹੋਇਆ ਜੀ, ਇਹ ਜਗ੍ਹਾ ਵੀ ਸਾਡੇ ਨਾਂ ਤੇ ਕਰੀ ਜਾਊਗੀ, ਹੁਣ ਰਜਿਸਟਰੀਆਂ ਬਣਾਈ।
ਉਹ ਕਿਵੇਂ?
ਉਹਨੂੰ ਜੋ ਵੀ ਕੁਛ ਹੈ, ਪ੍ਰਸ਼ਾਸਨ ਨੇ, ਐਮਐਲਏ ਨੇ ਰਲ ਕੇ ਵੀ ਉਹਨੂੰ ਪੈਸੇ ਦਿੱਤੇ ਗਏ।
ਕਿੰਨੇ 'ਚ ਹੁਣ ਨਿਬੜੀ ਗੱਲ ਹੋਈ, ਕੋਈ ਹੋਇਆ ਗੱਲਬਾਤ ਹੋਈ?
ਵੀ ਇੰਨਾ ਕੁ ਨਹੀਂ ਪਤਾ ਸਾਨੂੰ, ਵੀ ਕਰੋੜਾਂ ਦੇ ਹਿਸਾਬ ਤੇ ਨਿਬੜੀ ਹੈ।
ਤੇ ਕਿੰਨੀ ਜਗ੍ਹਾ ਹੈ ਟੋਟਲ ਤੁਹਾਡੀ?
ਸਾਡੇ ਕੋਲ ਜੀ 3 ਕਨਾਲ 18 ਮਰਲੇ।
ਕਿੰਨੇ ਪਰਿਵਾਰ ਰਹਿ ਰਹੇ ਸੀ ਇੱਥੇ?
ਇੱਥੇ 40 ਪਰਿਵਾਰ ਰਹਿ ਰਹੇ ਸੀ ਉਹਦੇ ਵਿੱਚ।
ਉਹ ਬੰਦਾ ਹੁਣ ਮੰਨ ਗਿਆ, ਸੰਤੁਸ਼ਟ ਆ? ਕਹਿੰਦਾ
ਮੰਨ ਗਿਆ ਜੀ।
ਕੀ ਕਹਿੰਦਾ ਉਹ, ਕੀ ਕਹਿੰਦਾ, ਵਿਸ਼ਵਾਸ?
ਉਹ ਕਹਿੰਦਾ, ਠੀਕ ਹੈ ਜੀ, ਮੈਨੂੰ ਪੈਸੇ ਦੇ ਦਿਓ, ਵੀ ਅੱਜ ਤੋਂ ਬਾਅਦ ਅਸੀਂ ਕੇਸ ਪਾਵਾਂਗੇ।
ਕੀ ਨਾਮ ਸੀ ਜਿਹਦੀ ਜ਼ਮੀਨ ਸੀ ਬੰਦੇ ਦੀ ਇਹ?
ਜਗਜੀਤ ਸਿੰਘ ਜੀ, ਵੀਰ ਵਰਿੰਦਰ ਦਾ ਚਾਚਾ। ਪਹਿਲਾਂ ਉਹ ਬਿਜਲੀ ਮਹਿਕਮੇ 'ਚ ਅਫਸਰ ਵੀ ਰਿਹਾ।
ਜੇਕਰ ਇਹ ਮਾੜਾ ਹੁੰਦਾ ਤਾਂ ਕਿੰਨੇ ਪਰਿਵਾਰ ਉੱਜੜਦੇ ਸੀ ਇਹਦੇ ਨਾਲ?
40 ਪਰਿਵਾਰ ਉੱਜੜੇ, 40 ਘਰ ਉੱਜੜੇ।
ਹਾਂਜੀ।
ਆਪਣਾ ਸਰਦਾਰ ਜੀ ਨੇ ਯੋਗਦਾਨ ਪਾਇਆ 3100 ਰੁਪਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਦੀ ਕਮਾਈ 'ਚ ਪ੍ਰਮਾਤਮਾ ਬਰਕਤ
ਹੋਰ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਕਬੀਲੇ ਦੀ ਮਦਦ ਕੀਤੀ ਜਾਵੇ ਤਾਂ ਕਿ ਜਿੰਨਾ ਵੀ ਪੈਸਾ ਇਕੱਠਾ ਹੋਵੇ, ਇਹਨਾਂ ਦੀ ਜ਼ਮੀਨਾਂ ਜੋ ਉੱਥੇ ਲੱਗ ਸਕੇ।
ਇਹ ਪਰਿਵਾਰ ਉੱਜੜਦੇ ਤਾਂ ਕੀ ਹੁੰਦਾ, ਕਿਵੇਂ?
ਬਹੁਤ ਮਾੜੀ ਗੱਲ ਸੀ ਜੀ। ਅਸੀਂ ਤਨੋਂ ਮਨੋਂ ਇਹਨਾਂ ਦੇ ਨਾਲ ਸੀ ਤੇ ਅਸੀਂ ਅਰਦਾਸ ਕਰਦੇ ਸੀ ਵੀ ਇਹ ਜਗ੍ਹਾ ਇਹਨਾਂ ਦੀ ਰਹਿ ਜਾਵੇ। ਇੰਨੇ ਅੱਜ ਦੇ ਟਾਈਮ ਦੇ ਵਿੱਚ ਘਰ ਬਣਾਉਣਾ ਬਹੁਤ ਮੁਸ਼ਕਿਲ ਆ ਤੇ 40-42 ਪਰਿਵਾਰਾਂ ਦੇ ਘਰ ਅੱਜ ਬਚ ਗਏ। ਐਮਐਲਏ ਲਖਬੀਰ ਰਾਏ ਜੀ ਨੇ ਵੀ ਬਹੁਤ ਇਹਨਾਂ ਦੀ ਮਦਦ ਕੀਤੀ ਹੈ ਤੇ ਸ਼ਹਿਰ ਨਿਵਾਸੀਆਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਉਹਨਾਂ ਨੂੰ ਜੋ ਵੀ ਪੇਮੈਂਟ ਦਾ ਗੱਲਬਾਤ ਹੋਈ ਆ, ਤੇ ਜਗਜੀਤ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਨੇ ਰਹਿਮ ਕਰਕੇ ਇਹਨਾਂ ਦੀ ਜਗ੍ਹਾ ਇਹਨਾਂ ਨੂੰ ਦੇ ਦਿੱਤੀ ਤੇ ਅੱਗੇ ਇਹਨਾਂ ਦੇ ਨਾਂ ਰਜਿਸਟਰੀਆਂ ਚੜ੍ਹ ਜਾਣਗੀਆਂ, ਹੋਰ ਵੀ ਗੱਲ ਵਧੀਆ ਹੋ ਜਾਏਗੀ। ਇਹ ਪੱਕਾ ਇਹੀ ਇਹਨਾਂ ਦਾ, ਇਹਨੇ ਕਾਬਜ਼ ਹੋ ਜਾਣਗੇ।